ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਪਿੰਡ ਢੱਡਰੀਆਂ ਦੀ ਸੰਗਤ ਵੱਲੋਂ ਦੇਖ ਸਕਦੇ ਹੋ ਵਿਸ਼ਾਲ ਜਿਹੜਾ ਨਗਰ ਕੀਰਤਨ ਕੱਢਿਆ ਹੋਇਆ ਹੈ ਤੇ ਨਿਹੰਗ ਸਿੰਘ ਗੱਤਕੇ ਦੇ ਆਪਣੇ ਜੌਹਰ ਨੇ ਜਿਹੜੇ ਦਿਖਾ ਰਹੇ ਨੇ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਤੇ ਜਿਹੜੇ ਜਿਹੜੇ ਭਰਾ ਵੀਡੀਓ ਦੇਖ ਰਹੇ ਨੇ, ਸ਼ੇਅਰ ਜ਼ਰੂਰ ਕਰੀ ਚੱਲੋ, ਕਿਉਂਕਿ ਇਸ ਟਾਈਮ ਜਿਹੜਾ ਪੜਾਅ ਕਰਿਆ ਹੈਗਾ ਨਿਹੰਗ ਸਿੰਘਾਂ ਦੇ ਸੋਣੇ ਦੇ ਵਿੱਚ ਪੜਾਅ ਹੋਇਆ ਹੈਗਾ ਤੇ ਨਿਹੰਗ ਸਿੰਘਾਂ ਨੇ ਵੀ ਨਗਰ ਕੀਰਤਨ ਵਾਸਤੇ ਵੀ ਬਾਈ ਪੂਰੇ ਪ੍ਰਬੰਧ ਕਰੇ ਹੋਏ ਨੇਗੇ ਪ੍ਰਸਾਦੇ ਦੇ। ਦੇਖ ਸਕਦੇ ਹੋ ਨਿਹੰਗ ਸਿੰਘ ਤਿਆਰ ਬਿਆਰ ਤਿਆਰ ਨੇਗੇ ਤੇ ਸਮਾਨ ਸਾਰਾ ਪ੍ਰਸਾਦ ਜੋ ਲਿਆ ਕੇ ਰੱਖ ਰੱਖਿਆ ਹੈਗਾ। ਦੇਖ ਸਕਦੇ ਹੋ ਬਾਈ ਜੀ ਤੁਸੀਂ, ਵਾਹਿਗੁਰੂ ਜ਼ਰੂਰ ਲਿਖੀ ਚਲੋ ਜੋ ਜੋ ਭਰਾ ਦੇਖ ਸਕਦੇ ਹੋ ਵੀ ਕੇਲਿਆਂ ਦਾ ਲੰਗਰ ਲਾਉਣਾ ਹੈ। ਗੁਰੂ ਕੇ ਲਾਡਲੀਆਂ ਫੌਜਾਂ ਨੇ ਕੇਲਿਆਂ ਦਾ ਲੰਗਰ ਲਾਉਣਾ ਹੈ ਬਾਈ ਜੀ, ਕੇਲਿਆਂ ਦਾ ਲੰਗਰ ਲਾਉਣਾ ਹੈਗਾ। ਦੇਖ ਸਕਦੇ ਹੋ ਬਾਈ ਜੀ, ਉਤਸ਼ਾਹ ਦੇਖੋ ਤੁਸੀਂ, ਉਤਸ਼ਾਹ ਦੇਖੋ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਪਾਲਕੀ ਸਾਹਿਬ ਦੇ ਦਰਸ਼ਨ ਜਿਹੜੇ ਜਿਹੜੇ ਭਰਾ ਕਰੀ ਜਾ ਰਹੇ ਨੇ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਫੁੱਲਾਂ ਨਾਲ ਸਜਾਈ ਹੋਈ ਜੋ ਕਿ ਸੋਨੇ ਦੇ ਵਿੱਚ ਜਾ ਰਹੀ ਹੈਗੇ ਨਿਹੰਗ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਸੰਗਤਾਂ ਦਾ ਇਕੱਠ ਵੀ ਦੇਖੋ ਠਾਠਾਂ ਮਾਰਦਾ ਬਾਈ ਜੀ, ਇਕੱਠ ਦੇਖੋ। ਨੌਜਵਾਨ ਭਰਾ ਵੀ ਪਹੁੰਚੇ ਨੇਗੇ, ਨਿੱਕੇ ਨਿੱਕੇ ਬੱਚੇ ਵੀ ਪਹੁੰਚੇ ਨੇਗੇ ਬਾਈ ਜੀ, ਦੇਖ ਸਕਦੇ ਹੋ ਤੁਸੀਂ ਸੰਗਤ ਦੇ ਉੱਤੇ। ਤੇ ਨੌਜਵਾਨ ਭਰਾ ਜੋ ਕਿ ਨਾਲ ਨਾਲ ਸੇਵਾ ਵੀ ਕਰ ਰਹੇ ਨੇਗੇ, ਦੇਖ ਸਕਦੇ ਹੋ ਤੁਸੀਂ ਗੱਤਕੇ ਵਾਲੇ। ਆਹ ਦੇਖੋ ਨਿੱਕੇ ਨਿੱਕੇ ਬੱਚੇ ਜਿਹੜੇ ਜੌਹਰ ਦਿਖਾ ਰਹੇ ਨੇ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਨਿੱਕੇ ਨਿੱਕੇ ਭੁਝੰਗੀ ਦਮਾਲੇ ਸਜਾਏ ਹੋਏ ਨੇਗੇ, ਦੇਖ ਸਕਦੇ ਹੋ ਚਿੱਟੀਆਂ ਦਸਤਾਰਾਂ। ਆਹ ਸ਼ਾਸਤਰ ਨੇ ਇਹਨਾਂ ਨਿਹੰਗ ਸਿੰਘਾਂ ਦੇ ਗੱਤਕੇ ਜਿਹੜੇ ਗੱਤਕਾ ਖੇਡਦੇ ਨੇ ਉਹਨਾਂ ਦੇ ਸ਼ਾਸਤਰ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਇਕੱਠ ਦੇਖਦਿਆਂ ਰੂਹ ਖੁਸ਼ ਹੁੰਦੀ ਸੀ ਬਾਈ ਜੀ, ਇਕੱਠ ਦੇਖ ਕੇ ਰੂਹ ਖੁਸ਼ ਹੁੰਦੀ ਸੀ। ਸੜਕ ਪੂਰੀ ਭਰੀ ਹੋਈ ਸੀ, ਦੇਖ ਸਕਦੇ ਹੋ ਮਾਈਆਂ ਸੇਵਾ ਕਰ ਰਹੀਆਂ ਨੇਗੀਆਂ। ਤੇ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਦੇ ਵਿੱਚ ਤਖਤਾਂ ਦੇ ਤਾਜਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦੇਖ ਸਕਦੇ ਹੋ ਬਾਈ ਜੀ। ਸੇਵਾਦਾਰ ਲੱਗੇ ਹੋਏ ਨੇ ਸਫਾਈਆਂ ਵੀ ਕਰਨ। ਨੌਜਵਾਨਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਯਾਰ, ਬਹੁਤ ਜ਼ਿਆਦਾ ਉਤਸ਼ਾਹ ਹੈਗਾ ਭਰਾਵੋ, ਬਹੁਤ ਜ਼ਿਆਦਾ ਉਤਸ਼ਾਹ ਹੈ, ਦੇਖ ਸਕਦੇ ਹੋ ਬਾਈ ਜੀ। ਦੇਖ ਲਓ ਜੀ, ਲਓ ਜੀ ਪੂਰਾ ਜ਼ਿਆਦਾ ਜਿਹੜਾ ਹੈ। ਇਧਰ ਪੰਪ ਦੇ ਉੱਪਰ ਵੀ ਜਿਹੜਾ ਪੰਪ ਵਾਲੇ ਭਰਾ ਵੱਲੋਂ ਵੀ ਜਿਹੜਾ ਬਿਸਕੁਟਾਂ ਦਾ ਲੰਗਰ ਹੈ ਜਿਹੜਾ ਸੰਗਤਾਂ ਵਾਸਤੇ ਲਾਇਆ ਹੋਇਆ ਹੈਗਾ ਬਾਈ ਜੀ। ਤੇ ਦੇਖੋ ਸੰਗਤ ਦਾ ਇਕੱਠ ਦੇਖੋ ਤੁਸੀਂ ਯਾਰ, ਪਿੰਡ ਢੱਡਰੀਆਂ ਦੀ ਸੰਗਤ ਦਾ ਮੈਂ ਕਹਿੰਦਾ ਬੱਚਾ ਬੱਚਾ ਜਿਹੜਾ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਭਰਾ ਜੀ। ਪੂਰੀ ਸੜਕ ਹੈ ਜਿਹੜੀ ਭਰੀ ਹੋਈ ਆ ਰਹੀ ਹੈਗੀ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਘੱਟੋ ਘੱਟ ਮੈਂ ਕਹਿੰਦਾ ਇੱਕ ਤੋਂ ਡੇਢ ਕਿਲੋਮੀਟਰ ਤੱਕ ਜਿਹੜੀ ਸੰਗਤ ਦਾ ਇਕੱਠ ਹੋਣਾ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਨਿੱਕੇ ਨਿੱਕੇ ਬੱਚਿਆਂ ਨੂੰ ਗੋਦੀ ਚੱਕ ਕੇ ਵੀ ਪਹੁੰਚੇ ਨੇ ਭਰਾ। ਤੇ ਜਿਹੜੇ ਜਿਹੜੇ ਭਰਾ ਵੀਡੀਓ ਦੇਖੀ ਜਾਂਦੇ ਨੇ ਬਾਈ ਜੀ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਪੁਰਬ ਤੇ ਜਿਹੜਾ ਇਹ ਨਗਰ ਵਿਸ਼ਾਲ ਨਗਰ ਕੀਰਤਨ ਹਰ ਪਿੰਡ ਪਿੰਡ ਦੇ ਵਿੱਚ ਕੱਢਿਆ ਜਾ ਰਿਹਾ ਹੈਗਾ ਜੀ।